ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ। ਇਸੇ ਤਰ੍ਹਾਂ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਜਿਹੜੇ ਦੋਸਤੋ 5 ਨਗ ਦਿਖਾਉਣੇ ਆ, 4 ਮੱਝਾਂ, ਜਿਨ੍ਹਾਂ ਦੇ ਵਿੱਚੋਂ ਦੋਸਤੋ 3 ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਇੱਕ ਝੋਟੀ ਤੁਹਾਨੂੰ ਦਿਖਾਉਣੀ ਹੈ ਗੱਭਣ, ਇੱਕ ਵੈੜ ਦੋਸਤੋ ਦਿਖਾ ਦਾਂਗੇ ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਇਹੋ ਜਿਹੜੇ ਦੋਸਤੋ 5 ਨਗ ਨੇ, ਪੰਜਾਂ ਨਗਾਂ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਬਾਕੀ ਇੱਕ ਹੋਰ ਆਪਣੀ ਰਿਕੁਐਸਟ ਹੁੰਦੀ ਆ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਦੋਸਤੋ ਖਰੀਦਦੇ ਹੋ, ਦੋ ਟਾਈਮ ਚਵਾਈ ਆਪਣੇ ਜਿਹੜਾ ਪਸ਼ੂ ਜਿਹੜਾ ਦੋਸਤੋ ਪਸ਼ੂ ਤਾਜ਼ਾ ਸੂਇਆ ਸਵਾਇਆ, ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ ਤੇ ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਵਰਾ ਕੇ ਚੌਂ ਥਣਾਂ ਦੀ ਤਸੱਲੀ ਕਰ ਲਿਓ, ਠੀਕ ਆ। ਅੱਜ 29 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਮਾਰਨਿੰਗ 11 ਕੁ ਵਜੇ ਦਾ ਸਮਾਂ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸਤਨਾਮ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਆਪਦੇ ਸੁਣਾਓ, ਠੀਕ ਠਾਕ?
ਬਹੁਤ ਵਧੀਆ ਵਧੀਆ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ।
ਤੇ ਕਿਵੇਂ ਕੰਮਕਾਰ ਵਧੀਆ ਚੰਗੇ?
ਹਾਂ, ਮੇਰਾ ਮਹਾਰਾਜ ਦੀਆਂ ਜੀ ਬਹੁਤ ਵਧੀਆ।
ਠੀਕ ਆ ਜੀ।
ਹਾਂਜੀ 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 ਵੀਰ ਜੀ, ਮਾਲ ਮਹਾਰਾਜ ਦੀ ਕਿਰਪਾ, ਇੱਕ ਦੋ ਡੰਗਰ ਪਸ਼ੂ ਰੋਜ਼ ਦੀ ਰੋਜ਼ ਸੇਲ ਹੋ ਜਾਂਦੀ ਜੀ।
ਪਸ਼ੂ ਵਧੀਆ ਤੁਰੇ ਆਉਂਦੇ ਤੁਰੇ ਜਾਂਦੇ? ਠੀਕ ਆ ਜੀ, ਠੀਕ ਆ।
ਹਾਂਜੀ
ਅੱਛਾ ਭਾਈ ਸਤਨਾਮ, ਜਿੱਦਾਂ ਆਪਾਂ ਹੁਣ ਦੱਸਤਾ ਵੀ ਅੱਜ 4 ਮੱਝਾਂ ਤੇ ਇੱਕ ਵਹਿੜ ਹੈ ਆਪਣੇ ਕੋਲ, ਤੇ ਪਸ਼ੂ ਵੈਸੇ ਸਾਰੇ ਸੂਏ ਸਵਾਏ ਇੱਕ ਝੋਟੀ ਨੂੰ ਛੱਡ ਕੇ।
ਹਾਂਜੀ ਹਾਂਜੀ ਹਾਂਜੀ, ਇੱਕੋ ਝੋਟੀ ਗੱਭਣਾ ਜੀ, ਮਈਆਂ ਵੀ ਤਿੰਨ ਤਾਜ਼ੀਆਂ ਸੂਈਆਂ ਆ, ਉਹ ਮੈਂ ਕੱਲ੍ਹ ਸਵੇਰ ਦੀ ਸੂਈ ਹੈ ਜੀ, ਆਹ ਰਾਤ ਦੀ ਸੂਈ ਤੇ ਆਹ ਅੱਜ ਸਵੇਰੇ ਸੂਈ ਹੈ ਜੀ।
ਅੱਛਾ ਅੱਛਾ ਜੀ, ਠੀਕ ਆ।
ਹਾਂਜੀ, ਤੇ ਹਾਂ, ਵੱਛੀ ਪਰਸੋਂ ਦੀ ਸੂਈ ਹੈ ਗਾਈ।
ਅੱਜ ਭਲਕ ਚ ਹੀ ਹੈ। ਲਓ ਵੀ ਦੋਸਤੋ, ਕੋਈ ਇੱਕ ਇੱਕ ਦੋ ਦੋ ਕੁ ਦਿਨ ਦਾ ਹਜੇ ਸਮਾਂ ਹੋਇਆ ਤੇ ਕੋਈ ਦੋ ਦੋ ਤਿੰਨ ਤਿੰਨ ਚਾਰ ਚਾਰ ਡੰਗ ਹਜੇ ਚਵਾਈ ਇਹਨਾਂ ਦੀ ਹੋਈ ਆ। ਸੋ ਬਾਕੀ ਆਪਾਂ ਵੇਰਵਾ ਜਿਹੜਾ ਦੋਸਤੋ ਲੈਨੇ ਆ ਇੱਕ ਪਾਸਿਓਂ ਕਰ ਲੈਨੇ ਆ। ਸ਼ੁਰੂਆਤ ਬਾਈ ਸਤਨਾਮ ਕਿਹੜੇ ਬੰਨਿਓ ਕਰਦੇ ਆ?
ਇਦੋਂ ਕਰ ਲਓ ਜੀ।
ਆ ਜਾਓ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਮੱਝਾਂ ਤੋਂ ਸਟਾਰਟ ਕਰ ਦਿੰਦੇ ਆ। ਮੱਝ ਇੱਕ ਤੁਹਾਨੂੰ ਦਿਖਾਉਣੇ ਆ, ਬਿਲਕੁਲ ਚੰਗੇ ਚੌੜੇ ਪਿੱਠ ਪੁੜੇ ਦੀ ਆ। ਸੋ ਚੰਗੀ ਰਾਜੀ ਵਜਨ ਵੱਟੇ ਵਾਲੀ ਆ।
ਹਾਂ, ਲੇਵਾ ਲੂਆ ਬਹੁਤ
ਆਹ ਦੇਖੋ
ਕੱਟਾ ਜੀ ਇਹ ਮਗਰ।
ਮਗਰ ਕੱਟਾ ਹੈ। ਤੇ ਸਤਨਾਮ ਭਾਈ ਸੂਆ ਕਿੰਨਵਾਂ ਹੈ?
ਸੂਆ ਵੀਰ ਜੀ ਤੀਜਾ ਹੋਊਗਾ, ਮੈਂ ਤਾਂ ਆਖ ਨੂੰ ਭਾਵੇਂ ਆਪਾਂ ਦੂਜਾ ਵੀ ਦੱਸ ਦਈਏ, ਪਰ ਮੈਂ ਪਿਓਰ ਜਿਹੜਾ ਨਹੀਂ ਤੀਜਾ ਸੂਆ ਜੀ।
ਹਾਂਜੀ, ਤੀਜੇ ਸੂਬੇ ਆ।
ਹਾਂਜੀ,
ਲਿਓ ਜੀ ਬਾਹਰ ਕੱਢ ਕੇ ਦੋਸਤੋ ਤਸੱਲੀ ਨਾਲ ਦਿਖਾਉਣੇ ਆ। ਤੇ ਇਹ ਕੱਲ ਸੂਈ ਆ, ਅੱਜ ਸਵੇਰੇ ਜੇਰ ਜੂਰ ਪਾ ਚੁੱਕੀ ਹੈ।
ਨਹੀਂ ਅੱਜ ਸਵੇਰੇ ਸੂਈ ਆ ਜੀ। ਹਾਂਜੀ, ਐ ਜੇ ਜੂਰ ਵਧੀਆ, ਓਕੇ ਰਿਪੋਰਟ ਸਾਰੀ।
ਲਓ ਵੀ,
ਚੋਣ ਵੀ ਬਹੁਤ ਸੋਹਣੀ ਭੋਲੀ, ਵੇਖੋ ਫੇਸ ਫੂਸ।
ਦੋਸਤੋ ਜੇਰ ਜੂਰ ਪ੍ਰੋਪਰ ਪਾਤੀ ਆ ਤੇ ਅੱਜ ਮਾਰਨਿੰਗ ਸੂਈ ਆ, ਮਗਰ ਕੱਟਾ ਹੈ। ਤੇ ਵਜਨ ਲੋਡ ਤੁਸੀਂ ਦੇਖ ਲਓ, ਬਾਕੀ ਸੂਸਵਾ ਦੇ ਵਿੱਚ ਆ, ਪਰ ਫਿਰ ਵੀ ਵਜਨ ਜਿਹੜਾ ਦੋਸਤੋ ਫੁੱਲ ਭਾਰੀ ਆ, ਵਜਨ ਲੋਡ ਵਾਲੀ ਆ। ਆਹ ਦੇਖੋ। ਅੱਛਾ ਸਤਨਾਮ ਬਾਈ, ਸੂਆ ਤੀਜਾ ਦੱਸਤਾ।
ਤੀਜੇ ਵੀਰ ਜੀ, ਤੀਜੇ ਖਾਸ ਤੀਜੇ।
ਲਓ ਜੀ,
ਹੁਣ ਆਖਣ ਨੂੰ ਭਾਵੇਂ ਦੂਜੇ ਨੂੰ ਮੈਂ ਆਦੀ, ਪਰ ਆਪਾਂ ਜਿਹੜੀ ਗੱਲ ਐਵੇਂ ਸੂਏ ਨਾਲ ਕਿਤੇ ਕਰਨ ਵਾਲੀ।
ਸੂਆ ਤੀਜਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਅੱਜ ਮਾਰਨਿੰਗ ਹੀ ਸੂਈ ਆ, ਬਾਕੀ ਥਣ ਭਾਂਡਾ ਬਖਾਲਾ ਤੁਸੀਂ ਆ ਵੇਖ ਕੇ ਚੈੱਕ ਕਰੋ। ਚੰਗੀ ਰਾਜੀ, ਵਜਨ ਲੋਡ ਪੂਰਾ। ਮੈਂ ਵਾਰ-ਵਾਰ ਦੋਸਤੋ ਤਾਂ ਜ਼ਿਕਰ ਕਰਦਾ ਕਿਉਂਕਿ ਨਿੱਗਰ ਮੈਂ ਆ, ਪੂਰੀ ਪਲੀ ਪੁਲੀ ਚੰਗੀ ਆ, ਪਲੀ ਸੰਭੀ ਚੰਗੀ ਆ ਤੇ ਥਣ ਥੁਣ ਦੀ ਵੀ ਪੂਰੀ ਕੁਆਲਿਟੀ ਆ। ਆਹ ਕਰੋ ਚੈੱਕ।
ਚੋਣ ਹੀ ਬਹੁਤ ਪੋਲੀ ਜੀ।
ਹਾਂ, ਆਹ ਲਓ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ। ਆਹ ਲਓ ਜੀ। ਤੇ ਬੱਚਾ ਮਗਰ ਦੇ ਕੱਟਾ।
ਕੱਟਾ ਜੀ, ਕੱਟਾ ਕੁੜੀ ਬੁਲਾ ਬਿਲਾ ਨੀਲੀ ਦਾ ਦਿੱਤਾ।
ਆਹਾ, ਲਓ।
ਆਹ ਨੀਲੀ ਦੀ ਇਹਨੇ ਕਾਲਾ ਦਿੱਤਾ।
ਹਾਂ ਹਾਂ ਹਾਂ, ਲਓ ਵੀ ਕੱਟਾ ਮਗਰ ਵੀਰਾਂ ਦਾ ਵੀ ਨੀਲੀ ਦਾ ਪਾਤਾ, ਠੀਕ ਆ ਜੀ।
ਲਵੇ ਖੁਰ ਖਰ ਧੋਤੇ ਸਾਰੇ।
ਖੋਰ ਖਾਰ ਜਿਹੜੇ ਮਗਰਲੇ ਧੋਤੇ ਆ, ਮੱਥਾ ਮੁੱਥਾ ਬੱਲ, ਅੱਖਾਂ ਉੱਖਾਂ ਦੇ ਵਿੱਚ ਬਿਲਕੁਲ ਜਵਾਬ, ਅੱਖਾਂ ਉੱਖਾਂ ਵਾਈਟ ਆ, ਚਿੱਟੀਆਂ ਅੱਖਾਂ ਨੇ, ਠੀਕ ਆ।
ਹਾਂ, ਆਹ ਅਗਲੇ ਪੈਰ ਤੋਂ ਮਾੜੇ ਮਾੜੇ। ਹਾਂਜੀ
ਤੇ ਅੱਛਾ ਵੀਰ ਸਤਨਾਮ, ਹੁਣ ਮਾਰਨਿੰਗ ਕੋਈ ਚੋਇਆ ਬੋਲਾ ਬੂਲਾ?
ਵੀਰ ਜੀ, 3 3.25 ਕਿਲੋ ਚੋਇਆ ਜੀ ਇਹਨੂੰ, ਕੱਟੇ ਨੂੰ ਪੂਰਾ ਫੁੱਲ ਕਰਕੇ ਨਾ ਤੇ 3 3.25 ਕਿਲੋ ਮਤਲਬ ਆਪਾਂ ਚੋਇਆ ਜੀ।
ਆ ਠੀਕ ਆ,
ਹਾਂਜੀ, ਚੋਣ ਚਾਣ ਮੈਂ ਬਹੁਤ ਪੋਲੀ ਮਾਰਦਾ ਇੱਕ ਦੁੱਧ ਦਾ।
ਮਾਰ ਦਈਏ, ਮਾਰ ਦਈਏ ਜੀ, ਦਿਖਾਈਏ ਭੈਣ ਭਰਾਵਾਂ ਨੂੰ।
ਵਾਹ ਸੱਚਾ ਪਾਤਸ਼ਾਹ। ਇਹਨੂੰ ਕਰ
ਲਓ ਵੀ ਦੋਸਤੋ, ਇੱਕ ਵਾਰੀ ਧਾਰਾਂ ਮਾਰ ਕੇ ਜਿਹੜੀ ਦੋਸਤੋ ਤਸੱਲੀ ਤੁਹਾਨੂੰ ਜ਼ਰੂਰ ਕਰਵਾਉਣੇ।
ਬੱਚਾ ਲਾ ਲਓ ਯਾਰ, ਬੱਚਾ ਲਾ ਦੇ।
ਬੱਚਾ ਲਾ ਦਈਏ, ਬੱਚਾ ਲਾ ਦਿਓ, ਕੋਈ ਨਹੀਂ, ਬੱਚਾ ਲਾ ਦਿਓ। ਤੇ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਹਟ ਹਟ
ਤੇ ਥਣ ਥੁਣ ਇੱਕ ਵਾਰੀ ਤੁਸੀਂ ਆ ਦੇਖੋ। ਆ ਲਓ ਜੀ, ਆ ਲਓ ਜੀ, ਹਾਂ
ਮਾਰ ਮਾਰ ਮਾਰਾਂ ਜੀ।
ਆ ਲਓ ਜੀ, ਮਾਰ ਦਿਓ, ਕੋਈ ਨਹੀਂ। ਆ ਦੋਸਤੋ ਅਗਲੇ ਥਣ ਵੇਖਿਆ ਜੀ,
ਚੋਣ ਬਹੁਤੀ ਪੋਲੀ ਹੈ।
ਆ ਲਓ ਜੀ। ਉਂਗਲ ਉਂਗਲ ਜਿਹੜੀ ਮੋਟੀ ਧਾਰ ਹੈ ਭਰਾਵੋ, ਜਿਵੇਂ ਆਪਾਂ ਕਹਿ ਲੈਂਦੇ ਆ ਵੀ ਮੋਗਾ ਚਵਾਈ ਜਿਹੜੀ ਆ ਨਿਰੀ ਮੋਗਾ, ਤੇ ਉਹ ਗੱਲਬਾਤ ਆ। ਆਹ ਦੇਖੋ, ਆਹ ਮਗਰਲੇ ਥਣ ਜਿਹੜੇ ਆ ਹੁਣ ਭਰਾਉਣੇ ਆ।
ਹਾਂਜੀ,
ਆਹ ਦੇਖੋ,
ਦੇਖੋ
ਆਹ ਕਰੋ ਚੈੱਕ ਜੀ।
ਕੋਈ ਥਾਂ ਤੋਂ ਨਾ ਜੱਜਮੈਂਟ ਸਖਤ ਹੋ ਗਈ, ਮੈਂ ਪੋਲੀ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ, ਐ ਛੇ ਕਰਦੀ ਨਹੀਂ ਕਰਦਾ।
ਲਓ, ਸੋ ਪੋਲੀ ਚਵਾਈ ਆ ਦੋਸਤੋ, ਬਾਕੀ ਚਵਾ ਵੀ ਜਿਹੜਾ ਤੁਹਾਨੂੰ ਕੁਝ ਧਾਰਾਂ ਮਾਰ ਕੇ ਦਿਖਾਈ ਆ, ਤਸੱਲੀ ਆ। ਕਿਸੇ ਵੀਰ ਦੂਰ ਦਰਾਡੇ ਕੋਈ ਵੀਰ ਬੈਠਾ, ਕੋਈ ਸੌਦਾ ਕਰਨਾ ਚਾਹੁੰਦਾ ਦੋਸਤੋ, ਉਹਨਾਂ ਵੀਰਾਂ ਲਈ ਆ। ਬਾਕੀ ਜਿਹੜਾ ਕੋਈ ਵੀਰ ਸਰਦੇ ਪੁੱਛਦੇ ਆ, ਘਰੇ ਆ ਸਕਦੇ ਆ, ਤੁਰ ਗੇੜਾ ਮਾਰ ਸਕਦੇ ਆ ਦੋਸਤੋ, ਉਹਨਾਂ ਲਈ ਇੱਥੇ ਆਣ ਕੇ ਆ ਵੀ ਇੱਥੇ ਆਣ ਕੇ ਆਪਦੀ ਨਰਕ ਪਰਖ।
ਦੁੱਧ ਵੀ ਚਲੋ ਵੀਰ ਜੀ, ਬੰਦਾ ਨਾ ਫੌਜੀ ਸਾਹਿਬ ਹੀ ਸੀਗਾ ਜਿਹਨਾਂ ਤੋਂ ਮੈਂ ਲਈ ਸੇਵਾ ਸੁਵਾ, ਡੰਗਰ ਬੜੇ ਚੰਗੇ ਚੰਗੇ ਰੱਖੇ।
ਹਾਂ ਹਾਂ ਹਾਂ,
ਦੁੱਧ ਵੀ ਉਹਨਾਂ ਆਪਾਂ ਨੂੰ 15 ਕਿਲੋ ਦੀ ਗਾਰੰਟੀ ਦਿੱਤੀ ਮੈਨੂੰ, ਉਹਨੇ ਜਿਹਨੂੰ ਮਰਜ਼ੀ ਮੈਂ ਸਾਡੀ ਦੇ ਦੀ 15 ਕਿਲੋ ਦੁੱਧ ਮੈਂ ਸਾਡੀ ਕੱਢੂਗੀ।
15 ਦੀ।
ਹਾਂਜੀ, ਪੂਰੀ ਫੁੱਲ ਗਾਰੰਟੀ ਦਿੱਤੀ ਹੈ ਜੀ।
ਵੇਖੋ ਜੀ, ਚਲੋ ਭਰਿਆ ਆਪਾਂ ਨੂੰ ਉਮੀਦ ਹੈਗੀ ਜਿਹੜੀ ਮੱਝ ਆ, ਚੰਗੇ ਦੁੱਧ ਦੀ ਉਮੀਦ ਹੈਗੀ ਆ।
ਮੈਂ ਹਾਂਜੀ ਵੀਰ ਜੀ, ਹੁਣ ਜਦੋਂ ਮੈਂ ਆ ਸਾਫ਼ ਕੀਤੀ ਕਰਕੇ ਨਾ ਸਵੇਰੇ ਮੈਂ ਐਂ ਬਣੀ ਜਿੱਦਾਂ ਮਲੈਤ ਗਾਂ ਨਹੀਂ ਬਣਦੀ, ਇਦਾਂ ਕਰਮਾਂ ਵਾਲੀ ਬਣੀ ਖਲੋਤੀ ਤੇ ਹੁਣ ਵੀ ਕਿਤੇ ਥੋੜੀ।
ਹਾਂ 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 ਹਾਂ, ਆਹ ਦੇਖੋ
ਹਾਂ, 3 3.25 ਕਿਲੋ ਨੂੰ ਚਾਹਿਆ ਕੋਈ 200 ਨੂੰ ਚੁੰਗਿਆ ਹੋਊਗਾ।
ਚੁੰਗਿਆ ਹੋਊਗਾ। ਸੋ ਨਾੜੂ ਬਿਲਕੁਲ ਬੱਚੇ ਦੇ ਨਾਲ।
ਤੇ
ਤੇ ਸਤਨਾਮ ਬਾਈ, ਕੀ ਮੁੱਲ ਕਿੱਥੋਂ ਤੱਕ ਆਪਣੇ ਸੱਜਣਾਂ ਨੂੰ ਜਿਹੜੀ ਆ ਦੇਣੀ ਆ ਭੈਣ ਭਰਾਵਾਂ ਨੂੰ?
ਮੁੱਲ ਵੀਰ ਜੀ ਹੁਣ ਵੇਖੋ, ਚਲੋ ਤੁਹਾਨੂੰ ਪਤਾ ਵੀ ਆਪਾਂ ਤੇ ਕੰਮ ਕਰਦੇ ਆ, ਮਤਲਬ ਥੋੜਾ ਖਿੱਚ ਕੇ ਲਈਦਾ ਮਾਲ ਮੂਲ।
ਆਹ
ਹੁਣ ਏਡੀ ਮੈਂ ਤਾਂ ਭਾਵੇਂ 1 ਲੱਖ 5 ਵੀ ਮੰਗ ਲਈ, 10 ਮੰਗ ਲਈਏ ਕਿ ਨਹੀਂ, ਆਪਣੇ ਕੋਲ ਕੰਮ ਨਹੀਂ।
ਆਹ
ਆਪਾਂ ਮੁੱਲ ਕਰਾਂਗੇ ਮੈਂ ਤਾਂ 85,000, 80,000 ਦੇ ਵਿੱਚ ਮੈਂ ਦੀ ਛੋਟ ਕਰ ਦਾਂਗੇ।
ਅੱਛਾ, 80 ਚੋਂ।
ਹਾਂਜੀ, ਹੁਣ ਮੈਂ ਵੇਖ ਲਓ, ਮੈਂ 90,000 ਦੀ ਵੀਰ ਜੀ ਭਾਵੇਂ ਵੇਚ ਲਈਏ, ਵੱਡੀ ਬਹੁਤ ਜ਼ਿਆਦਾ ਚੰਗੀ ਮਧਰੀਆਂ ਡਾਲੀਆਂ, ਵਜਨ ਮੈਂ ਇਹਦਾ ਬੜਾ, ਫਿਰ ਲੇਵਾ ਵੇਖੋ ਕਿੰਨਾ
ਲਓ ਵੀ, ਲਓ ਵੀ 80,000 ਦੇ ਵਿੱਚੋਂ ਵੀ ਦੋਸਤੋ ਮਾਨਤਾਨ ਬਾਈ ਸਤਨਾਮ ਕਹਿੰਦਾ ਕਰ ਦਿਆਂਗੇ।
ਛੋਟ।
ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ ਦੋਸਤੋ। ਆਹ ਜਿਹੜਾ ਥਣ ਭਾਂਡਾ ਜੇ, ਠੀਕ ਆ ਜੀ, ਆਹ ਕਰ ਲਓ ਚੈੱਕ।
ਚੋਣ ਮੈਂ ਇਤਨਾ ਇਤਨਾ ਮੋਟਰ ਚੱਲਦੀ ਆ। ਹੁਣ ਵੇਖੋ ਪਸਮਾ ਆ ਗਿਆ, ਵੇਖੋ ਕਿੱਡਾ ਵਧੀਆ ਬਣਾਇਆ ਹੁਣ।
ਆ ਠੀਕ ਆ ਜੀ, ਆਹ ਦੇਖੋ, ਠੀਕ ਆ ਜੀ। ਸੋ ਆਹ ਥਣ ਭਾਂਡਾ ਦੋਸਤੋ, ਤੇ ਮੈਂ ਇਹਦੀ ਫੇਸ ਕੁਆਲਿਟੀ ਵੀ ਜਿਹੜੀ ਆ ਤੁਸੀਂ ਇੱਕ ਵਾਰੀ ਦੇਖ ਲਓ, ਠੀਕ ਆ।
ਕਾਲੀ ਸ਼ਾਹ ਕਰਾਂ ਕਰਮ ਵਾਲੀ,
ਚੰਗੀ ਆ, ਜਿੰਨੀ ਆ ਮੱਝ ਸਾਰੀ ਚੰਗੀ ਆ, ਪਸੰਦ ਆਊਗੀ।
ਫਿਰ ਤੇਲ ਪਾਣੀ ਵੀ ਪੂਰਾ ਪਾ ਕੇ ਹੁੰਦੇ ਸੀ, ਐ ਰਹੀ ਨਾ ਖਰਾਕ ਖਰੂਕ ਪੂਰੀ ਚਰੀ।
ਵੇਖੋ ਜੀ, ਐਡੀ ਸਭੀ ਕਰਕੇ ਤੇ ਕੋਈ ਟੁੱਟੀ ਨਹੀਂ ਗੀ ਸੂਣ ਤੋਂ ਬਾਅਦ।
ਹਾਂਜੀ ਹਾਂਜੀ, ਆਹ ਪਰਵਾਹ ਨਹੀਂ ਕੀਤੀ ਕਰਮਾਂ ਨੇ।
ਤੇ ਅੱਛਾ ਬਈ ਸਤਨਾਮ, ਆ ਜਿਹੜੀ ਆ ਮੈਂ ਆ ਗਈ ਆਪਣੇ ਕੋਲ,
ਇਹ ਵੀਰ ਜੀ ਤੀਜਾ ਸੂਆ ਮੈਂ ਨੀਲੀ ਚ ਆਉਂਦੀ ਜੀ, ਬਾਕੀ ਖੁਰਖਰ ਵੀ ਧੋਤੇ ਅਗਲੇ ਵੀ ਮਗਰਲੇ ਵੀ, ਚੱਡੇ ਤੇ ਟੂ ਤੇ ਵੀ ਹੈਗਾ।
ਬਿਲਕੁਲ। ਲਓ ਵੀ ਦੋਸਤੋ, ਮਗਰਲੇ ਪੈਰ ਵੀ ਜਿਹੜੇ ਧੋਤੇ ਆ, ਕੋਈ ਦੋ ਡੇਢ ਡੇਢ ਗਿੱਠ ਜਿਹੜੇ ਮਗਰਲੇ ਪੈਰ ਇੱਕੋ ਜਿਹੇ ਜਿਵੇਂ ਜਰਾਬਾਂ ਪਾਈਆਂ ਹੁੰਦੀਆਂ ਨੇ ਜਿਵੇਂ।
ਅੱਖਾਂ ਔਖਾਂ ਵੀ ਇਹਦਾ ਫੇਰ ਮਤਲਬ ਮੁੱਛ ਮੱਛ ਵੀ ਬੱਗੀ ਆ।
ਤੇ ਆਹ ਵੇਖੋ ਜੀ, ਅੱਖਾਂ ਉੱਖਾਂ ਬਿੱਲੀਆਂ ਨੇ। ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਆ, ਤੇ ਦੋਵੇਂ ਅੱਖਾਂ ਬਿੱਲੀਆਂ ਨੇ।
ਇਹ ਕੱਲ ਸਵੇਰ ਦੀ ਸੂਈ ਵੀਰ ਜੀ।
ਬੱਚਾ ਇਹਦਾ ਮਗਰ ਵੀ
ਇਹਦੇ ਮਗਰ ਕਟਾ ਜੀ ਆ, ਇਹਦਾ ਉਰਲਾ ਕਟਾ ਜੀ।
ਮਗਰ ਕਟਾ। ਲਓ ਜੀ, ਮਗਰ ਕਟਾ, ਠੀਕ ਆ ਜੀ, ਕ੍ਰੋਸ ਦੇ ਅੰਗ ਦੇ ਵਿੱਚ ਮਗਰ ਕਟਾ। ਤੇ ਮੱਝ ਤਕਰੀਬਨ ਜਿੰਨੀ ਵੀ ਆ ਸਾਰੀ ਨੀਲੀ ਦੀ ਮੈਂ ਆ ਦੋਸਤੋ। ਨਿਸ਼ਾਨ ਮਾਰਕਿੰਗ ਕੋਈ ਵੀਰ ਵੇਖ ਲੂਗਾ, ਕਰੈਕਟਰ ਮਾਰਕਿੰਗ ਜਿੰਨੇ ਆ ਦੋਸਤੋ ਨੀਲੀ ਦੇ ਵਿੱਚ ਆ। ਇਹ ਕੱਲ ਸੂਈ ਹੈ।
ਹਾਂਜੀ, ਕੱਲ ਸੂਈ 10 11 10 11 ਸੂਈ ਕੱਲ ਸੀ।
ਇੱਥੇ ਖਿਲਾਰ ਲਓ ਵੀਰ ਸਤਨਾਮ, ਇੱਥੇ ਖਿਲਾਰ। ਹਾਂ
ਖਲੋ ਤੇ ਮੂੰਹ ਵੇਖੋ ਨਿਗਾਹ ਆਇਆ ਜਿੱਦਾਂ ਬਲੇ ਨਿਗਾਹ ਨੂੰ
ਹਾਂ। ਸੋ ਆਹ ਸਿੰਗਾਂ ਦੀ ਬਣਤਰ ਜੇ, ਇੱਕ ਸਿੰਗ ਜਿਹੜਾ ਦੋਸਤੋ ਰਾਉਂਡ ਦੇ ਵਿੱਚ ਆ ਤੇ ਇੱਕ ਜਿਵੇਂ ਖੋਲ ਲੱਥਾ ਜਾਂ ਥੋੜਾ ਟੁੱਟ ਗਿਆ ਹੋਊਗਾ ਦੋਸਤੋ, ਬਾਕੀ ਚੌੜੇ ਪਿੱਠ ਪੁੜੇ ਦੀ ਆ।
ਆ ਕੋਹ ਜਿਹਾ ਲੱਸਾ।
ਸੋ ਇਹ ਵੀ ਦੋਸਤੋ ਕੱਲ ਹੀ ਸੂਈ ਆ, ਅੱਜ ਦੂਜੇ ਦਿਨ ਦੇ ਵਿੱਚ ਆ। ਬਿਲਕੁਲ ਸੂ ਤੇ ਉਸੇ ਤਰ੍ਹਾਂ ਜਿਹੜਾ ਦੋਸਤੋ ਨਿਸ਼ਾਨ ਲੇਵੇ ਹਵਾਨੇ ਤੇ ਨਿਸ਼ਾਨ, ਤੇ ਥਣ ਭਾਂਡਾ ਜਿਹੜਾ ਮੋਟੇ ਥਣ ਆ, ਲੰਬਾਈ ਦੇ ਵਿੱਚ ਮਧਰੀ ਡੌਲੀ ਵਾਲੀ ਜਿਵੇਂ ਆਪਾਂ ਕਹਿ ਦਿੰਦੇ ਆ, ਮਧਰੀ ਡੌਲੀ, ਠੀਕ ਆ। ਆਹ ਦੇਖੋ, ਆਹ ਦੇਖੋ ਜੀ।
ਇਹ ਵੀ ਹੁਣ ਮੈਂ ਮਤਲਬ ਚਵਾਈਆਂ ਕੀਤੀਆਂ ਕੱਲ ਮੈਂ ਵੀ ਜੀ, ਦੋ ਤਿੰਨ ਦੇ ਹਿਸਾਬ ਮੈਂ ਚੋਈ, ਮੈਂ ਬਹੁਤ ਜ਼ਿਆਦਾ ਕਰਮ ਵਾਲੀ ਬਣੀ ਆ।
ਅੱਛਾ ਜੀ, ਹਾਂ ਹਾਂ। ਲਓ ਜੀ, ਆਹ ਅਗਲੇ ਥਾਣਾ ਦੀ ਜੋ ਆਹ ਵੇਖੋ ਚਵਾਈ।
ਵਾਹ,
ਲਓ ਜੀ, ਕਰੋ ਚੈੱਕ ਦੋਸਤੋ, ਮੋਟੀ ਧਾਰ ਆ, ਮੋਗਾ ਚਵਾਈ ਹੈ।
ਛੇ ਕਰਦੀ ਜਾਂਦੀ
ਚਵਾਈ ਕਾਹਦੀ ਹੈ? ਮੋਗਾ ਆਪਾਂ ਕਹਿੰਦੇ ਮੋਗਾ ਚਵਾਈ। ਆਹ ਲਓ, ਉਂਗਲ ਉਂਗਲ ਜਿਹੜੀ ਮੋਟੀ ਧਾਰ ਆ ਭਰਾਵੋ, ਮਗਰਲੇ ਥਣ ਜ਼ਰੂਰ ਚੈੱਕ ਕਰੋ।
ਇਹ
ਆਹ ਲਓ, ਠੀਕ ਆ। ਸੋ ਐਨ ਬਿਲਕੁਲ ਰੂਹ ਅਗੇ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ ਦੋਸਤੋ, ਚਵਾਈ ਬਿਲਕੁਲ ਐ ਰੂਹ ਵਾਂਗੂ ਪੋਲੀ।
ਬੋਲੀ ਬਹੁਤ। ਹਾਂਜੀ, ਇਹ ਆ ਵੇਖਣ ਨੂੰ ਥੋੜੀ ਜਿਹੀ ਮੈਂ ਮਲੂਮ ਉਹ ਵੀ ਜਿੱਦਾਂ ਮਤਲਬ ਥੋੜੇ ਸਾਲ ਲੰਮੇ ਬਾਲਟੀ ਬੂਟੀ ਜਿੱਦਾਂ ਮਰਜ਼ੀ ਬਾਲਟੀ ਰੰਗ ਜੋ ਐ, ਚਵਾਈ ਬਹੁਤ ਵਧੀਆ ਹੁੰਦੀ ਹੈ।
ਆਹੋ, ਨਵਾਨ ਕਾਫੀ ਲੱਗਦੀ ਆ।
ਆ ਵੇਖਣ ਨੂੰ ਥੋੜੀ ਲੱਗਦੀ ਹੈ ਜੀ। ਹੁਣ ਦੱਸੋ ਹੋ ਗਈ ਪੱਧਰ, ਹੋਰ ਕੱਲ ਤੱਕ ਹੋ ਜਾਣਾ ਜਦੋਂ ਨਿਕਲ ਕੇ ਸਾਨੂੰ ਸਾਫ਼ ਹੋ ਗਈ।
ਅੱਛਾ ਭਾਈ ਸਤਨਾਮ, ਮਾਰਨਿੰਗ ਦੀ ਚਵਾਈ ਹੋ ਗਈ ਸੀ?
ਹਾਂਜੀ ਹਾਂਜੀ, ਸਵੇਰੇ ਸਵੇਰੇ ਚੋਈਆਂ ਤੇ ਇਹ ਤਾਂ ਸਾਰਾ ਆਪਾਂ ਕੱਲ ਦੀ ਚੋਣ ਹੈ।
ਅੱਛਾ,
ਕੱਲ ਮੈਂ ਤੁਹਾਨੂੰ ਦੱਸਾਂ ਤਿੰਨ ਨਾਲ ਮੈਂ ਚੋਈ, ਮਤਲਬ 2-2 2.5 2.5 ਕਿਲੋ ਕੱਢਦਾ, ਇੰਨੀ ਮੈਂ ਬਣੀ ਕੱਲ, ਬਹੁਤ ਜ਼ਿਆਦਾ ਬਣੀ ਕਰਨ ਵਾਲੀ।
ਤੇ ਜੇਰ ਜੂਰ ਪੈ ਗਈ ਵਧੀਆ ਉਦੋਂ?
ਹਾਂਜੀ ਹਾਂਜੀ, ਜੇਰ ਦੀ ਗਰੰਟੀ ਹੋਈ ਵੀਰ ਜੀ।
ਓਕੇ ਓਕੇ। ਤੇ ਹੁਣ ਇਹਦਾ ਮੁੱਲ ਕੀ ਕਰਦੇ ਆਪਾਂ ਲੈਣ ਦੇਣ?
ਮੁੱਲ ਵੀਰ ਜੀ ਹੁਣ ਮੈਂ ਸਾਡਾ ਭਾਵੇਂ ਦਾ 80 85 ਕਰ ਲਈਏ, ਆਪਾਂ 76,000 ਦੀ ਮੈਂ ਦੇ ਦਾਂਗੇ।
ਹਾਂ, 76 ਦੀ।
ਹਾਂਜੀ, ਜਿਆਦੀ ਚੰਗੀ ਮੈਂ ਆ, ਦੁੱਧ ਇਹ ਵੀ ਮੈਂ 15-16 ਕਿਲੋ ਭਰੂਗੀ।
ਹਾਂ ਠੀਕ ਆ।
ਹਾਂਜੀ,
ਲਓ ਵੀ ਦੋਸਤੋ, 76,000 ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ।
ਛੋਟ ਛਾਟ ਕਰਦਾ ਕੋਈ ਨਹੀਂ।
ਸੋ ਜਿੰਨੀ ਆ ਕਰਮਾਂ ਵਾਲੀ, ਵਜਨ ਲੋਡ ਵਾਲੀ ਆ। ਮਗਰ ਇਹਦੇ ਕੱਟਾ ਮੇਲ ਕਾਫ ਆ, ਬਲੈਕ ਰੰਗ ਦੇ ਵਿੱਚ ਆ, ਤੁਸੀਂ ਦੇਖ ਲਿਆ ਮਗਰ ਜਿਹੜਾ ਕੱਟਾ
ਦੁੱਧ ਵਾਲੀਆਂ ਮਈਆਂ ਦਰਿਆ ਖਾਣਾ ਕੇ
ਆ। ਠੀਕ ਆ ਜੀ। ਸੋ ਕਾਫੀ ਸੋਹਣਾ ਚੱਡਾ ਲੇਵਾ ਤੁਸੀਂ ਦੇਖ ਲਓ ਦੋਸਤੋ, ਤੇ ਮਾਰਨਿੰਗ ਵੀ ਚੋਈ ਆ।
ਥਣ ਚੱਡੇ ਪੂਰੇ ਫੁੱਲ ਖੁੱਲੇ ਆ। ਹੁਣ ਵੇਖੋ ਇਹ ਵੀ ਹੁਣ ਮੈਂ ਆਈ ਜੀ, ਵੇਖੋ ਹੁਣ ਕਿਤਰਾ ਆਈ ਮੈਂ, ਵੇਖੋ ਆ ਹੁਣ ਅਸੀਂ ਆਏ ਪੂਰੀ ਇਹਦੇ
ਆ ਲਓ ਜੀ, ਆਹ ਪਸਮ ਗਈ ਜੀ। ਆ ਲਓ, ਆਹ ਕਰੋ ਚੈੱਕ। ਸੋ ਨੀਂਦ ਆਜੂ ਦੋਸਤੋ ਚੋਂਦੇ ਚੋਂਦੇ ਨੂੰ। ਆ ਵੇਖੋ।
ਚੋਣ ਬਹੁਤ।
ਲਓ ਜੀ, 76,000 ਦੀ।
76 ਦੀ।
ਲਓ ਵੀ।
ਚਲੋ ਹੁਣ ਵੇਖੋ ਆਪਣਾ ਤੇ ਮਤਲਬ ਉਹ ਗੱਲ ਹੁੰਦੀ ਵੀ ਮਤਲਬ ਇਹ ਹਿਸਾਬ ਨਾਲ ਗੱਭਣਾਂ ਵਾਲਾ ਕੰਮ ਹੀ ਆ ਵੀ ਹਾਲੇ ਤੇ ਇੱਧਰ ਦੀਆਂ ਮਈਆਂ ਸੂਈਆਂ ਤੇ ਗਰੰਟੀ ਮੈਂ ਦੀ ਇਹਦੀ ਵੀ ਬੰਦਿਆਂ ਨੇ ਬਹੁਤ ਦਿੱਤੀ।
ਜੀ।
ਚਲੋ ਆਪਾਂ ਨਹੀਂ ਹੁਣ ਗਾੜੀ ਇੱਕ ਮੌਕਾ ਵੀ ਕਿਹੜਾ ਸੂਆ ਚੋਇਆ ਵਾ।
ਚਲੋ ਆਪਾਂ ਨੇ, ਤੁਸੀਂ ਵੀ ਅੱਗੋਂ ਲਿਆਂਦੀ ਜੇ, ਹੁਣ ਇਹਦਾ ਵੀ ਕਿਸੇ ਨੂੰ ਤੁਸੀਂ ਕਹਿ ਦੋਗੇ ਵੀ ਉਹਦੀ ਭਰਾ ਕੇ ਭਾਈ ਤਸੱਲੀ ਕਰ ਲਾ।
ਹਾਂ, ਆਪਾਂ 15-16 ਦੱਸਦੇ, ਉਸ ਤਰ੍ਹਾਂ ਬੰਦੇ ਬੜੇ ਗੁਰਸਿੱਖ ਜਿਹਨਾਂ ਨੂੰ ਲਈ ਜਾਂਦੇ 18 ਕਿਲੋ ਦੁੱਧ ਮੈਂ ਕੋਲ ਚੋਇਆ ਪੂਰਾ।
ਅੱਛਾ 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 ਅੱਛਾ, ਹਾਂ
ਚਲੋ ਗਾੜੀ ਉਹਨੂੰ ਪ੍ਰਮਾਤਮਾ ਜਾਣੇ, ਆਪਾਂ 15-16 ਦੱਸ ਕੇ 15-16 ਵੀਰ ਜੀ ਐਵੇਂ ਕਰ ਦੂਗੀ
ਹਾਂ। ਚਲੋ ਬਾਕੀ ਇਹਨਾਂ ਵੀ ਹੁਣ ਸੂਣ ਤੋਂ ਬਾਅਦ ਸਾਫ ਸੁਥਰੀ ਚਵਾਈ ਨਿਕਲ ਆਈ ਆ, ਉਹਦੇ ਬਿਹਾਫ ਤੇ ਕੋਈ ਵੀ ਸੌਦਾ ਕਰੇ।
ਚੋਂ। ਹਾਂਜੀ, ਬਸ ਮੇਨ ਗੱਲ ਚਵਾਈ ਦੀ ਹੁੰਦੀ ਆ। ਹਾਂਜੀ ਹਾਂਜੀ,
ਤੇ ਅੱਛਾ ਭਾਈ ਸਤਨਾਮ, ਅੱਗੇ ਆ ਗਈ ਆ ਵੈੜ, ਤੀਜਾ ਸੂਆ।
ਇਹ ਵੀਰ ਜੀ ਤੀਜਾ ਸੂਆ ਜੇ ਵੈੜ ਗਾਈ, ਸਿੰਘ ਆ ਝੁੰਗੇ ਗਾਂ ਨੂੰ ਛੋਟੇ ਛੋਟੇ ਸਿੰਘ, ਚਲੋ ਹਲੇ ਭਾਵੇਂ ਹੋਰ ਵੀ ਛੋਟੇ ਹੋਣੇ, ਉਹ ਟਾਈਮ ਨਹੀਂ ਲੱਗਾ, ਕੱਲ ਹੀ ਆਈ ਆਪਣੇ ਕੋਲ।
ਹਾਂ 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 ਹਾਂ।
ਤੇ ਬੱਚਾ ਪਰਸੋਂ ਹੀ ਸੂਈ ਜੇ,
ਲਓ ਵੀ ਦੋਸਤੋ, ਝੁੰਗੇ ਸਿੰਘ ਆ ਦੋਸਤੋ, ਥੋੜੇ ਜਿਹੇ ਹੇਠਾਂ ਨੂੰ ਆ, ਅੱਗੇ ਹੇਠਾਂ ਨੂੰ ਸਿੰਘ ਆ। ਤੇ ਇਹਦਾ ਸੂਆ ਤੀਜਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੀਜੇ ਇਹ ਵੀ ਜੀ ਪਰਸੋਂ ਹੀ ਸੂਈ ਬੱਚਾ ਮਗਰ ਜੇ ਉਹ ਨੜ ਗਿਆ।
ਲਓ ਜੀ, ਪਰਸੋਂ ਦੀ ਸੂਈ ਆ ਦੋਸਤੋ, ਤੀਜਾ ਦਿਨ ਹੈ ਅੱਜ।
ਹਾਂਜੀ, ਇਹਦੇ ਚਲਾ
ਤੇ ਥਣ ਲੇਵਾ ਵੀ ਕਮਾਲ ਦਾ, ਵਰਲਾ ਬੁਰਲਾ ਵੇਖੋ ਤੁਸੀਂ ਥਣਾਂ ਦੀ।
ਵਿਰਲ ਬਹੁਤ ਲੱਗੇ ਇਹਨੂੰ ਵੀ।
ਆ ਲਓ,
ਇਹ ਦੇਖੋ ਇਹਦੇ ਕੋਈ 14-15 ਕਿਲੋ ਬੋਲਾ ਜੀ।
ਵਾਹ ਜੀ ਵਾਹ। ਆਹ ਕਰੋ ਚੈੱਕ ਅਗਲੇ ਥਣ। ਸੋ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਮੁੱਠੀ ਮੁੱਠੀ ਥਣ ਆ, ਪੂਰਾ ਰੁੱਗ ਰੁੱਗ ਥਣ ਆ, ਵੇਖੋ ਹੱਥੀ ਚਵਾਈ ਵਾਲਾ ਥਣ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਚਵਾਈ ਨਾਲ ਵੀ ਜੀ ਕੋਈ ਮਾੜਾ ਹੋਊਗਾ ਡੰਗਰ ਆਪਣਾ। ਆ ਇਦੋਂ ਵੱਲੋਂ ਚਲੋ ਮਾਰ ਵੀ ਬੱਚਾ ਜੀ।
ਤੇ ਸਤਨਾਮ ਭਾਈ, ਇਹਦੇ ਮਗਰ ਬੱਚਾ ਵੱਛਾ ਹੀ ਆ? ਵੱਛਾ।
ਹਾਂਜੀ,
ਲਓ ਵੀ ਦੋਸਤੋ, ਵੱਛਾ। ਅੱਜ 3 ਕੁ ਦਿਨ ਹੀ ਜਿਹੜਾ ਸਮਾਂ ਹੋਇਆ ਸੂਈ ਨੂੰ, ਠੀਕ ਆ, ਤੀਜਾ ਦਿਨ ਆ। ਤੇ ਸੂਆ ਕੋਈ ਵੀਰ ਤੀਜਾ ਹੀ ਮੰਨ ਕੇ ਸੌਦਾ ਕਰ ਲੇ। ਵੱਡੇ ਕੱਦ ਕਾਠ ਦੀ, ਵੱਡੇ ਕੱਦ ਕਾਠੀ ਆ, ਪੂਰੀ ਵੱਡੀ ਆ।
ਤੀਜੇ ਤੀਜੇ ਖਾ ਤੀਜੇ ਸੂਏ ਪੂਰੀ ਫੁੱਲ ਵੱਡੀ
ਆ ਲਓ, ਤੇ 15 14 15 14 ਜਿਹੜਾ ਦੋਸਤੋ ਹੁਣ ਬੌਲੇ ਤੇ ਚੱਲਦੀ ਪਈ ਆ। ਸੋ ਤੀਜਾ ਕੁ ਦਿਨ ਆ, ਬਾਕੀ ਦੁੱਧ ਭਰ ਦੇਊਗੀ, ਜਿਵੇਂ ਥਣ ਭਾਂਡਾ, ਜਿਵੇਂ ਲੇਵਾ ਵਿਖਾਲਾ ਖੁੱਲਾ।
ਦੁੱਧ ਵੀਰ ਜੀ 20 ਤੋਂ ਬਾਹਰ ਜਾਊਗੀ। ਚਲੋ ਹੁਣ ਇੱਕ ਮੌਕਾ ਤੇ ਆਪਾਂ ਆਖੀਏ ਵੀ ਇਹ ਮਤਲਬ ਜਿੱਡੀ ਵੱਡੀ ਆ ਨਾ 20 ਤੋਂ ਪਲੱਸ ਵਾਲੀ ਆ।
ਹਾਂ,
ਹੁਣ ਮੰਨਣ ਨੂੰ ਭਾਵੇਂ ਨਹੀਂ, ਚਲੋ ਕਿਹੜਾ ਕਰਮਾਂ ਨੇ ਮੂੰਹੋਂ ਕੂਣਾ ਭਾਵੇਂ ਜਿੰਨਾ ਮਰਜ਼ੀ ਆਖਦੀ।
ਆ ਲਓ ਜੀ,
20 ਕਿਲੋ ਆ ਨਾਰਮਲ ਸੇਵਾ ਤੇ ਦੁੱਧ ਦੇਈ ਜਾਊਗੀ।
ਦਿੱਤੀ ਜਾਊਗੀ ਐਡੀ ਬੈਠ ਨੂੰ। ਹੁਣ 20 ਕਿਲੋ ਤਾਂ ਆਪਾਂ ਨੇ ਵੀ ਕੁਛ ਨਹੀਂ ਆਉਂਦਾ ਹੈਗਾ।
ਹਾਂਜੀ, ਪੂਰੀ ਵੱਡੀ ਆ ਤੇ ਚਲੋ ਥੋੜਾ ਤਾਜ਼ੀ ਤੂਜੀ ਕਰਕੇ ਲੱਪਾ ਲੁੱਪਾ ਲੱਗਾ, ਫਿਰ ਚੱਡਾ ਵੀ ਸਾਰਾ ਨਾ ਫਿਕਸ ਵੇਖੋ, ਨਹੀਂ ਤੇ ਜਿੱਡਾ ਲੇਵਾ ਨਾ ਕਈਆਂ ਨਾਲ ਟੁੱਟਵਾ ਜਾਂਦਾ ਆ।
ਹਾਂ ਹਾਂ, ਆਹ ਵੇਖੋ ਜੀ, ਕੋਈ ਝੋਲੀ ਨਹੀਂ ਲੇਵਾ, ਬਿਲਕੁਲ ਫਿਕਸ ਕਸਮਾ।
ਐ ਨਿੱਗਰ ਵੱਟੇ ਵਰਗੀ ਕੁੜੀ ਖੁੱਡੇ ਖੱਡੇ ਪੁੱਠਾ ਪੱਠਾ ਮਈਆਂ ਵਾਂਗੂ ਲੱਗਾ।
ਆ। ਨਹੀਂ ਚੰਗੀ ਹੈਗਾ, ਹਾਈਟ ਕੱਦ ਵੀ ਚੰਗਾ ਉੱਚਾ ਕੇ।
ਹਾਂਜੀ ਹਾਂਜੀ।
ਤੇ ਸਤਨਾਮ ਭਾਈ, ਇਹ ਕਿੱਥੋਂ ਤੱਕ ਆਪਣੇ ਭੈਣ ਭਰਾਵਾਂ ਨੂੰ ਦੇ ਦੇਣੀ ਆਪਾਂ?
ਮੁੱਲ ਵੀਰ ਜੀ ਹੁਣ ਜਿਸ ਤਰ੍ਹਾਂ ਵੱਛੀ ਭਾਵੇਂ 50 55 ਹੀ ਕਰ ਲਈਏ, ਆਪਾਂ ਮੁੱਲ ਇਹਦਾ 45,000 ਤੇ 43,000 ਦੀ ਜੱਸ ਨੂੰ ਦੇ ਦਾਂਗੇ, ਬਿਲਕੁਲ ਜਾਇਜ਼।
43 ਦੀ। ਲਓ ਵੀ।
ਹਾਂਜੀ।
ਤੇ ਅੱਛਾ ਸਤਨਾਮ ਭਾਈ, ਇੱਕ ਹੋਰ ਗੱਲ ਜ਼ਰੂਰ ਨੋਟ ਕਰਾ ਦਿਓ, ਆਪਣੇ ਕੋਲ ਹੀ ਸੂਈ ਹੈ, ਘਰੇ ਆ?
ਨਹੀਂ, ਇਹਦੇ ਵਿੱਚ ਸੂਈ ਆ ਮਤਲਬ।
ਆਪਾਂ ਸੂਈ ਸਵਾਈ ਲਿਆਂਦੀ, ਸੂਈ ਸਵਾਈ ਆਈ ਆਪਣੇ ਕੋਲ, ਜੇਰ ਜੂਰਾਂ ਵਧੀਆ ਪਾਤੀ ਅਗਲੇ ਘਰੋਂ।
ਹਾਂਜੀ, ਆਹੋ, ਆਪਣੇ ਕੋਲ ਤਾਂ ਕੱਲ ਆਈ ਹਲੇ ਤੇ। ਹਾਂਜੀ, ਜੇਰ ਜੂਰ ਦੀ ਗਰੰਟੀ ਹੁੰਦਾ ਜੇਰ ਆਦੀ ਭਾਅ ਮੈਂ ਪੜੇ ਪੜੇ ਗਾਣੇ ਚੁੱਕੇ, ਕੋਈ ਗੱਲ ਨਹੀਂ ਜੇਰ ਇਹਦੇ।
ਹਾਂ ਲਓ ਜੀ।
ਹਾਂ,
ਸੋ ਚੰਗੇ ਸੋਹਣੇ ਬੌਲੇ ਤੇ ਦੋਸਤੋ ਚੱਲਦੀ ਪਈ ਆ, ਖੁੱਲਾ ਬੌਲਾ ਹੁਣ 15 14 15 14 ਕੋਈ ਵੀਰ ਭਰਾ ਕੇ ਚੋ ਕੇ ਤਸੱਲੀ ਕਰ ਲੇ।
ਅੱਜ ਦਾ ਮਰਜ਼ੀ ਤਸੱਲੀ ਕਰਨ।
45,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਆਹ ਵੈੜ 43 43 ਦੀ, ਠੀਕ ਆ, 43 ਦੀ ਲੈ ਦੇ, 43।
43 ਦੀ ਮੁੱਲ, 45 ਦੇ, 43 ਦਵਾਂਗੇ। ਹਾਂਜੀ, ਉਹ ਠੰਡ ਠੁੰਡ ਕਰਕੇ ਨਵਾਈਆਂ ਨਹੀਂ, ਜਦੋਂ ਨਵਾਈ ਨਹੀਂ ਡੰਗਰ ਦੂਣਾ ਰੋਹ ਬਣ ਜਾਣਾ।
ਲਓ ਵੀ 43 ਦੀ ਲੈ ਦੇ ਆ। ਅਗਲੀ ਆਹ ਆ ਗਈ ਝੋਟੀ ਆਪਣੇ ਕੋਲ, ਇਹ ਗੱਭਣ ਆ ਗਈ ਤੇ ਕੱਦ ਕੁੱਦ ਵੀ ਵਹਿੜ ਜਿੱਡਾ ਹੀ ਆ ਹੈ।
ਹਾਂਜੀ, ਇਹ ਦੂਜੇ ਸੂਏ ਗੱਭਣ ਆ ਜੀ। ਹਾਂਜੀ, ਸਿੰਗਲ ਹੱਡੀ ਦੀ ਵੇਖੋ। ਆਹੋ, ਵੱਡੀ ਝੋਟੀ ਕਿ ਬਹੁਤ ਚੰਗੀ, ਪੁੱਠਾ ਪੱਠਾ ਕਿਹੜਾ ਸੋਹਣਾ ਲੱਗਾ।
ਲਓ ਜੀ। ਸੋ ਬਿਲਕੁਲ ਸਿੰਗਲ ਹੱਡੀ ਦੀ ਆ ਦੋਸਤੋ, ਦੂਜਾ ਸੂਆ ਇਹ ਝੋਟੀ ਦੀਆਂ ਸੂਣਾ, ਚੰਗੇ ਸੋਹਣੇ ਪਿੱਠ ਪੁੱਠੇ ਦੇ ਵਿੱਚ ਆ। ਤੇ ਬਾਕੀ ਫੇਸ ਕੁਆਲਿਟੀ ਦੇਖੋ, ਮੂੰਹ ਮੱਥਾ ਦੇਖੋ, ਆਹ ਦੇਖੋ ਜੀ।
ਬਣੂ ਬਣੂ ਝੋਟੀ ਬਹੁਤ ਜ਼ਿਆਦਾ ਚੰਗੀ, ਕਾਲੀ ਸ਼ਾਹ ਵੇਖੋ ਇੱਕ ਤਰ੍ਹਾਂ।
ਤਾਂ ਦਿਨ ਅਜੇ ਲੈ ਜੂ 5-4।
ਦਿਨ ਲੈਣੇ ਵੀ ਜੀ 5-6 ਰਾਹ ਲੈਣੇ।
ਲਓ ਜੀ, 5-6 ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ।
ਪੂਰੀ ਵੱਡੀ, ਬਾਕੀ ਭਾਰ ਪਿੱਛੇ ਦੀ ਥਣਾ ਥੁਣਾ ਦੀ ਆਪਣੀ ਫੁੱਲ ਗਰੰਟੀ ਹੋਊਗੀ। ਇਹਨੂੰ ਆਈ ਨੂੰ ਆਪਣੇ ਹੋ ਗਏ 3-4 ਦਿਨ।
ਲਓ ਜੀ। ਸੋ ਗੱਭਣ ਪਸ਼ੂ ਆ ਦੋਸਤੋ, ਗੱਭਣ ਪਸ਼ੂ ਚਾਰੇ ਥਣਾਂ ਦੀ ਤੇ ਭਾਰ ਪਿੱਛੇ ਦੀ ਜਿਹੜੀ ਆ ਸਤਨਾਮ ਭਾਈਆਂ ਦਾ ਵੀ ਆਪਣੀ ਤਸੱਲੀ ਆ ਤੇ ਕੋਈ ਵੀਰ ਸੌਦਾ ਕਰ ਸਕਦਾ ਜਿਹੜਾ ਕੋਈ ਆਨਲਾਈਨ ਖਰੀਦਣਾ ਚਾਹੁੰਦਾ।
ਇੱਥੇ ਮਾਲ ਦੇ ਵਿੱਚ ਵੱਜੀ ਹੁੰਦੀ, ਕੋਈ ਗੱਲ ਨਹੀਂ।
ਆਪਾਂ ਹਰ ਵਾਰ ਕਹਿੰਦੇ ਵੀ ਇੱਥੇ ਘਰੇ ਆ ਕੇ ਕੋਈ ਵੀਰ ਆਪਦਾ ਨਰਕ ਪਰਖ ਕਰਕੇ ਖਰੀਦੋ, ਪਰ ਉਸ ਤੋਂ ਬਾਅਦ ਤੁਸੀਂ ਮਾਲਕ ਓਨਰ ਤੇ ਬਿਲਕੁਲ ਐਡਾ ਦੋਸਤੋ ਬਲੀਵ ਕਰਕੇ ਤਸੱਲੀ ਕਰਕੇ ਜਿਹੜਾ।
ਹਾਂਜੀ, ਦੇਖੋ ਬਣੂਗੀ ਪੂਰੀ ਫੁੱਲ ਕਰਮ ਵਾਲੀ, ਟਿੱਪਣ ਵੀ ਝੋਟੀ ਐ ਰੂੰ ਵਰਗੀ, ਪੋਲੀ ਪੂ ਵਰਗੀ ਆ, ਇੱਕੋ ਜਿਹੀ ਕਵਰ ਆ ਚੋਂ ਸਵਾ।
ਹਾਂ ਹਾਂ ਅੱਛਾ ਜੀ।
ਹਾਂਜੀ,
ਲਓ ਸੋ ਥਣ ਥੁਣ ਲੇਵਾ ਦੇਖੋ ਦੋਸਤੋ। ਹਾਂ ਠੀਕ ਆ। ਤੇ ਬਾਈ ਸਤਨਾਮ, ਇਹ ਕਿੱਥੋਂ ਤੱਕ ਲੈਣ ਦੇਣ?
ਝੋਟੀ ਦੀ ਵੀਰ ਜੀ 80 85,000 ਰੁਪਏ, 80,000 ਦੀ ਝੋਟੀ ਜਿਹਨੂੰ ਮਰਜ਼ੀ ਐ ਟਿਕਟਾਂ ਨੂੰ ਵੇਚ ਦਈਦੀ ਆ।
ਆਹ
ਚਲੋ ਇਹੋ ਵੀ 2-4 ਦਿਨ ਸਾਹਮਣੇ ਪੈਣੀ, ਆਪਾਂ ਝੋਟੀ ਲਈ ਰੋਕਣਾ, ਆਪਾਂ 70,000 ਦੀ ਝੋਟੀ ਦੇ ਦਾਂਗੇ ਜੀ।
70 ਦੀ।
ਹਾਂ, 80,000 ਦੀ ਝੋਟੀ 2-4 ਦਿਨ ਡੱਕ ਕੇ ਨਾ ਜਿਹਨੂੰ ਮਰਜ਼ੀ ਵੇਚ ਲਈਏ, 70 ਦੀ ਦੇ ਦਾਂਗੇ।
ਆਹ ਹੁਣ ਆਪਾਂ 70 ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 70,000 ਦੀ ਝੋਟੀ ਆ ਤੇ ਝੋਟੀ ਵੀ ਤੁਸੀਂ ਵੇਖੋ ਵੱਡੇ ਕੱਦ ਬੁੱਤ ਦੇ ਵਿੱਚ ਆ, ਚੰਗੀ ਸੋਹਣੀ ਦੇਖਾ ਝੋਟੀ ਦੀ, ਮੂੰਹ ਮੱਥੇ ਦੀ, ਅੰਗ ਪੈਰ ਜਿਹੜਾ ਦੋਸਤੋ ਪੂਰੇ ਵੇਖੋ ਤੁਸੀਂ, ਠੀਕ ਹੈ ਜੀ।
13-14 ਕਿਲੋ ਵਾਲੀ ਝੋਟੀ ਆ ਜੀ
ਸੋ ਥਣ ਚੱਡਾ ਸੋਹਣਾ ਬਣਾ ਰਹੀ ਆ, ਕਾਫੀ ਵਧੀਆ। ਤੇ ਅਗਲੀ ਆਪਣੇ ਕੋਲ ਬਾਈ ਸਤਨਾਮ ਆ ਸੂਈ ਸਵਾਈ ਆ ਮੱਝ
ਇਹ। ਹਾਂਜੀ ਵੀਰ ਜੀ, ਮੈਂ ਸੂਈ ਆਪਣੇ ਕੱਲ ਸਵੇਰ ਦੀ, ਇਹਦੇ ਮਗਰ ਕੱਟੀ ਆ।
ਕੱਲ। ਹਾਂ ਲਓ ਜੀ, ਕੱਲ ਸਵੇਰੇ ਦੋਸਤੋ ਇਹ ਸੂਈ ਆ, ਅੱਜ ਦੂਜੇ ਦਿਨ ਦੇ ਵਿੱਚ ਆ, ਕੋਈ ਹੋ ਗਈ ਆ ਦੋ ਕੁ ਡੰਗ ਚਵਾਈ,
ਹਾਂਜੀ, ਤੇ ਹਾਂਜੀ ਆ ਨੜੀਆਂ ਆ ਇਹ ਹੋ ਗਈ ਰਾਤ, ਕੱਲ ਚੋਈ, ਸਵੇਰੇ ਰਾਤੀ ਚੋਈ, ਹੁਣ ਸਵੇਰੇ ਚੋਈ, ਕੱਟੀ ਆ ਜੀ।
ਮਗਰ ਕੱਟੀ ਆ ਗਈ। ਲਓ ਜੀ, ਮਗਰ ਕੱਟੀ ਆ ਦੋਸਤੋ ਤੇ ਸੂਸਵਾ ਦੇ ਵਿੱਚ ਆ ਪਸ਼ੂ। ਤੁਹਾਨੂੰ ਪਤਾ ਵੈਸੇ ਉੱਤੋਂ ਜਿਹੜੀ ਆ ਦੋਸਤੋ ਠੰਡ ਦਾ ਵੀ ਮੌਸਮ ਆ, ਵੈਸੇ ਸੂਸਵਾ ਦੇ ਵਿੱਚ ਪਸ਼ੂ 2-4 ਦਿਨ 5 ਦਿਨ ਹਫਤਾ ਖੰਡ ਜਿਹੜਾ ਦੋਸਤੋ ਲੈ ਜਾਂਦਾ, ਸਿੱਧੇ ਸੁੱਧੇ ਹੁੰਦੇ ਆ।
ਆ ਥੋੜੀ ਜਿਹਾ ਮੈਂ ਨਾ ਸਾਂਭੀ ਕਰ ਮਾੜੀ ਜਿਹੀ, ਲੱਪਾ ਜਿਹਾ ਲਾਇਆ, ਸੂਜੀ ਜਿਹੀ ਆਈ ਆ।
ਬਾਕੀ ਆ ਬਿਲਕੁਲ ਬਿਲਕੁਲ, ਆਹ ਦੇਖੋ ਜੀ,
ਕੱਦ ਕੁੱਦ ਵੱਡਾ ਇਹਦਾ ਕਰਮਾ ਦਾ।
ਲਓ ਜੀ, ਠੀਕ ਆ। ਸੋ ਮੂੰਹ ਮੱਥੇ ਦੀ ਜਿੰਨੇ ਵੀ ਆ ਤੁਸੀਂ ਆ ਦੇਖੋ। ਸੋ ਕੱਦ ਕੁੱਦ ਵੀ ਚੰਗਾ ਵੱਡਾ, ਕਿਉਂਕਿ ਕੱਦ ਜਿਹੜਾ ਦੋਸਤੋ ਕੋਈ ਵੀਰ ਦੂਰੋਂ ਨੇੜਿਓਂ ਤੁਰਦਾ ਇੱਕ ਹੁੰਦਾ ਹੈ ਮਨ ਦੇ ਵਿੱਚ ਡਾਊਟ ਵੀ ਕੋਈ ਛੋਟੇ ਕੱਦ ਦੀ ਨਾ ਹੋਵੇ।
ਹੈਗੀ ਵੀ ਕਾਲੀ ਸ਼ਾ ਪੂਛ ਤੇ ਹੀ ਆ, ਚਾਰ ਕਵਾਲ ਚਿੱਟੇ, ਬਾਕੀ ਕਾਲੀ ਸ਼ਾ।
ਹਾਂ, ਲਓ ਜੀ, ਪੂਛ ਵੀ ਪੂਰੀ ਵਾਂਸ ਦੇ ਡੰਡੇ ਵਾਂਗੂ ਹੈ ਨਾ।
ਆਹੋ, ਪੂਛ ਵਾਕਈ।
ਹੈਂ, ਹਾਂ, ਪੂਰੀ ਗੋਲ ਪੂਛ ਨਿੱਗਰ।
ਹਾਂ।
ਹਾਂ ਲਓ,
ਹਾਂ, ਅਰੇ
ਆ ਲਓ ਜੀ। ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਜਿੰਨਾ ਵੀ ਆ ਪ੍ਰੋਪਰ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਚੋਣ ਇਹ ਵੀ ਪੋਲੀ।
ਮੱਝ ਚੰਗੀ ਆ, ਸੂਸਵਾ ਦੇ ਵਿੱਚ ਆ ਦੋਸਤੋ, ਦੂਜਾ ਦਿਨ ਆ, ਮਗਰ ਕੱਟੀ ਫੀਮੇਲ ਕਾਫ।
ਹਾਂਜੀ ਹਾਂਜੀ।
ਤੇ ਬੋਲਾ ਸਤਨਾਮ ਬਈ ਦੋ ਕੁ ਡੰਗ ਚਵਾਈ ਕੀਤੀ ਆ।
ਬੋਲਾ ਵੀਰ ਜੀ ਹੁਣ ਇਹਦੇ ਕੋਲ 7 ਕਿਲੋ ਮੰਨ ਲਓ ਤੁਸੀਂ।
7 ਕਿਲੋ।
ਆ 7 ਹੋਊਗਾ ਦੁੱਧ।
ਲਓ ਜੀ।
ਮੈਂ ਨਾ ਚਲੋ ਜ਼ਿਆਦਾ ਨਹੀਂ, ਆਪਾਂ ਮਤਲਬ 11 12 ਕਿਲੋ ਦੇ ਜੂ।
ਹਾਂਜੀ,
ਚੋਣ ਜਾਣ ਮੈਂ ਪੋਲੀ ਬੜੀ ਆ, ਥਾਂ ਤੁਹਾਨੂੰ ਬੜਾ ਸੋਹਣਾ ਬਣਾਉਂਦੀ।
ਲਓ ਜੀ, ਲਓ ਵੀ ਦੋਸਤੋ, 7 ਕਿਲੋ ਹੁਣ ਜਿਹੜਾ ਬੌਲੇ ਤੇ ਚੱਲਦੀ ਆ।
ਹਾਂਜੀ।
ਤੇ ਚਵਾ ਪਸਮਾ ਦੀ ਬਈ ਸਤਨਾਮ ਭਰਾ ਭਰੂ।
ਪੋਲੀ ਐ ਵਧੀਆ ਪੋਲੀ,
ਲਓ ਜੀ, ਕਰੋ ਤਸੱਲੀ। ਆਹ ਦੋਸਤੋ ਥਣ ਲੇਵਾ।
ਥਣ ਵੀ ਚੰਗਾ ਬਣਾਉਂਦੀ, ਰੋਹ ਰੁਕਦਾ ਬਣਾਉਂਦੀ ਪਸਮਾ ਕੇ। ਹਾਂਜੀ,
ਚੰਗੀ ਹੈ ਫਿਰ, ਵਧੀਆ ਚਵਾਈ ਚੁਵੀ ਦੀ ਆ।
ਬਹੁਤ ਚੰਗੀ ਆ ਗਿਆ। ਹਾਂਜੀ।
ਤੇ ਕਿੰਨਾ ਮੁੱਲ ਇਹਦਾ ਕੀ ਕਰਾਂਗੇ ਲੈਣ ਦੇਣ?
ਮੁੱਲ ਦੇ ਵਿੱਚ ਵੱਡੀ ਵੱਡੀ ਭਾਵੇਂ ਇਹਦਾ 75 ਹੀ ਕਰ ਲਈਏ, ਆਪਾਂ 70 ਦੀ ਮੈਂ ਦੇ ਦਾਂਗੇ।
ਹਾਂ, 70 ਦੀ ਵੀ ਬਿਲਕੁਲ ਐ ਜਾਇਜ਼ ਕਸਰਾਂ ਕੱਢ ਕੇ।
ਹਾਂਜੀ। ਆ ਸਾਰੇ ਮੈਂ ਵੀਰ ਜੀ ਦਿਹਾੜੀ ਡੰਗ ਡਾ ਕੇ ਮੈਂ ਨਾ 10 11 12 ਕਿਲੋ ਵਾਲੀ ਮੈਂ ਆ 75 ਦੀ ਮੈਂ ਵੇਚ ਜਾਂਦੀ ਆ।
ਹੂੰ ਹੂੰ ਹੂੰ
ਚਲੋ ਆਪਾਂ ਥੋੜੀ ਮੈਂ ਰੋਕਣਾ ਲਈ, ਆਪਾਂ ਕੋਈ ਨਹੀਂ ਰੋਕਣਾ, ਮੈਂ ਦੇ ਦਾਂਗੇ 70,000 ਦੀ ਮੈਂ ਦੇ ਦਾਂਗੇ।
ਹਾਂ ਹਾਂ, ਠੀਕ ਆ ਜੀ।
ਬਾਕੀ ਬੇਨਤੀ ਆ ਵੀ ਰੇਟ ਆਪਣੇ ਵੀਰ ਜੀ ਫਿਕਸ, ਆਪਾਂ ਮਤਲਬ ਵੱਧ ਨੂੰ ਰੇਟ ਕਰਦੇ, ਲੋਕ 80 82 85 ਮੰਗੀ ਜਾਂਦੇ ਆ।
ਹੂੰ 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 ਹੂੰ
ਚਲੋ ਆਪਣੇ ਤੇ ਕਿਸੇ ਦੇ ਨਾਲ ਕੋਈ ਜੇ ਥੋੜਾ ਆਪਾਂ ਆਪਣਾ ਵੇਖਣਾ ਤੇ ਮਤਲਬ ਆਪਣੇ ਰੇਟ ਬਿਲਕੁਲ ਉਹੋ ਹੀ ਪਾਏ ਜਿਹੜੇ ਲੈ ਹੀ ਲੈਣੇ ਆ ਜੀ।
ਹੂੰ ਆਪਣਾ ਵੇਖਣਾ ਬਿਲਕੁਲ। ਲਓ ਵੀ ਦੋਸਤੋ,
ਹਾਂਜੀ, ਹੁਣ ਆਹ ਵੇਖੋ, 70,000 ਦੀ ਏਡੀ ਝੋਟੀ ਵੀਰ ਜੀ ਕੋਈ ਨਹੀਂ ਦਿੰਦਾ।
70-70 ਹਜ਼ਾਰ ਦੀ ਆ ਦੋਸਤੋ। ਆ ਵੀ 70 ਦੀ, ਆ ਵੀ 70 ਚੋਂ ਮਾਨਤਾ ਨਾ ਛੋੜ ਛੱਪਾ।
ਆਹੋ, ਕਰਦਾ ਛੋੜ ਕਰਦਾ, ਛੋਟਾ ਹੀ ਹੋਣੀਆਂ ਮਤਲਬ ਜੋ ਵੀ ਆ।
ਆ ਵੀ 70 ਦੀ ਦੋਸਤੋ, ਵੈਸੇ
ਹਾਂ, ਆਹ ਤੇ ਸਿਰਫ ਇਹੋ ਹੀ ਆ ਵੀ ਜਿਹਨੇ 2-4 ਦਿਨ ਸਾਂਭ ਲਈ ਝੋਟੀ ਦੇ 10,000 ਰੁਪਏ ਕਮਾਈ ਵੀਰ ਜੀ ਆਰਾਮ ਨਾਲ ਹੈਗੀ ਆ।
75-80 ਦੀ ਜਾਂਦੀ ਆ।
80,000 ਦੀ ਝੋਟੀ ਜਿਹਨੂੰ ਮਰਜ਼ੀ ਵੇਚ ਲਈਦੀ ਏ, ਕੋਈ ਗੱਲ ਨਹੀਂ।
ਕੋਈ ਵਪਾਰੀ, ਕੋਈ ਕਾਰੀ ਵਿਹਾਰੀ ਵੀਰ ਲਿਜਾ ਕੇ ਵੇਚ ਸਕਦਾ ਕਿ ਜਲ ਪਾਣੀ ਕੱਢਦਾ।
ਹਾਂਜੀ ਹਾਂਜੀ ਹਾਂਜੀ। ਚਲੋ ਆਪਾਂ ਘਰੋਂ ਲਈ ਝੋਟੀ ਪਾਣਾ, ਉਹਨਾਂ ਵਿਚਾਰੇ ਥੋੜੀ ਮਾਇਆ ਮੋਇਆ ਲੋਹੜੀ ਮਾਤਾ ਉਹਨਾਂ ਦੀ ਠੀਕ ਠਾਕ ਨਹੀਂ ਸੀ, ਉਹਦਾ ਕਰਕੇ, ਨਹੀਂ ਤੇ ਕੋਈ ਦੰਦਾ ਨਹੀਂ ਜਾਨਵਰ, ਤੁਹਾਨੂੰ ਪਤਾ ਹੀ ਆ।
ਹੂੰ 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 ਬਿਲਕੁਲ।
ਹਾਂਜੀ ਹਾਂਜੀ, ਪੰਜ ਆ ਜੀ।
ਸਤਨਾਮ ਭਾਈ, ਇਹ ਪਸ਼ੂ ਅੱਜ ਆਪਣੇ ਕੋਲ 5। ਠੀਕ ਆ। ਲਓ ਦੋਸਤੋ, 5 ਪਸ਼ੂ ਆ। ਰੇਟ ਹਰ ਵਾਰ ਦੀ ਤਰ੍ਹਾਂ ਦੋਸਤੋ ਉਮੀਦ ਆ ਵੀ ਤੁਹਾਨੂੰ ਵੀ ਮਹਿਸੂਸ ਹੋਣਗੇ ਵੀ ਚਲੋ ਜਾਇਜ਼ ਰੇਟ ਆ। ਬਾਕੀ 100 ਥਾਵਾਂ ਤੋਂ ਵੀਰਾਂ ਨੇ ਤੁਰ ਫਿਰ ਕੇ ਵੇਖਿਆ ਹੁੰਦਾ, ਹਰ ਕੋਈ ਜਿਹੜਾ ਦੋਸਤੋ ਬਾਜ਼ਾਰ ਵੇਖ ਕੇ ਫਿਰ ਹੀ ਗੱਲਬਾਤ ਕਰਦਾ।
ਹਾਂਜੀ।
ਬਾਕੀ ਆਪਦਾ ਤੋਰਾ ਫੇਰਾ ਕਰਕੇ ਜਿਹੜਾ ਦੋਸਤੋ ਫਿਰ ਵੀ ਤੁਸੀਂ ਝਾਤ ਮਾਰ ਲਓਗੇ ਤੇ ਤਾਂ ਵੀ ਤੁਸੀਂ ਹਿਸਾਬ ਕਿਤਾਬ ਲਾ ਲੈਣਾ।
ਇਹਦੇ ਵਿੱਚ ਇਹ ਨਹੀਂ ਗਾ ਵੀ ਕੋਈ ਮੰਨ ਲਓ ਵੀ 75,000 ਜਾਂ 80,000 ਰੁਪਇਆ ਲਾਇਆ ਤੇ ਕੋਈ ਦੁੱਧ ਵੱਲੋਂ ਨਹੀਂ, ਜਿੰਨਾ ਸੇਵਾ ਕਰੀ ਜਾਣ ਉਨਾ ਚੋਈ ਜਾਣ।
ਆ ਬਿਲਕੁਲ ਬਿਲਕੁਲ।
ਇਹ ਹਾਂ ਕੋਈ 5-5 ਕਿਲੋ ਵਾਲੀਆਂ ਨਹੀਂ।
ਤੇ ਇਹ ਕਰਮ ਵਾਲੀਆਂ ਦੋਵੇਂ ਮੱਝਾਂ ਜਿਹੜੀਆਂ ਦੋਸਤੋ ਕਹਿਣ ਨੂੰ ਜੋ ਮਰਜ਼ੀ ਗੱਲ ਕਹਿ ਲਈਏ ਛੋਟੇ ਹਾਥੀ ਆ, ਇਹ ਸੂਸਵਾ ਦੇ ਵਿੱਚ ਆ, ਜੇ ਉਹ ਖਿੜਖੁੜ ਗਈਆਂ ਹਫ਼ਤੇ ਡੇਢ ਤੱਕ ਦੇ ਵੇਖੋ ਬਣਦਾ ਕੀ ਆ।
ਅੱਛਾ ਹਾਂਜੀ। ਆਹ ਜਦੋਂ ਢਿੱਡ ਢੁੱਡ ਭਰ ਲਿਆ ਨਾ ਉਦੋਂ ਮਹੀਆਂ ਦਾ ਹੋਇਆ ਨਾ ਆਪਾਂ ਨੂੰ ਥੋੜੇ ਲੱਪੇ ਲੁੱਪੇ ਲੱਗੇ ਹੋਣੇ, ਮੈਂ ਜ਼ੋਰ ਜ਼ਾਰ ਲੱਗਾ ਨਾ ਮਾਲ ਦਾ। ਇੱਕ ਤੁਹਾਨੂੰ ਪਤਾ ਆਈਆਂ ਹੋਈਆਂ ਨੇ ਵਿਚਾਰੀਆਂ ਸਫ਼ਰ ਦੇ ਵਿੱਚ, ਮੁੜ ਕੇ ਗਾਂਹ ਨੀਆਂ ਕਰਮ ਵਾਲੀਆਂ।
ਬਿਲਕੁਲ ਬਿਲਕੁਲ। ਹੂੰ ਹੂੰ
ਹਾਂਜੀ, ਦੁੱਧ ਵੱਲੋਂ ਜਿੱਥੇ ਮਰਜ਼ੀ ਕੋਈ ਮਹੀਆਂ ਆਪਣੇ ਲੈ ਜਾਏ, ਗਰੰਟੀ ਤੇ ਫੁੱਲ ਗਰੰਟੀ ਮੈਂ ਦੀ।
ਠੀਕ ਆ ਜੀ।
ਮਗਰਲੇ ਘਰ ਦੀ ਐ ਮੈਂ ਦੀ ਉਹ ਤਾਂ 18 ਦੀ, ਆਪਾਂ 15 16 ਹੀ ਦੱਸ ਕੇ ਦੇਵਾਂਗੇ।
ਹੂੰ
ਹਾਂ, ਬੰਦੇ ਬੜੇ ਮਤਲਬ ਝੂਠ ਵਾਲੇ ਨਹੀਂ ਬੰਦੇ, ਗੁਰਸਿੱਖ ਹੀ ਆਂਦੇ ਵੀਰ ਅਸੀਂ 18 ਕਿਲੋ ਦੁੱਧ ਮੈਂ ਵਿੱਚ।
ਠੀਕ ਆ ਜੀ। ਬਾਕੀ ਸਤਨਾਮ ਬਾਈ ਵੇਖੋ ਯਾਰ, ਇਹ ਹੁਣ ਸੂਪੀਆਂ ਨੇ, ਹੁਣ ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਰਹੀ ਕਿ ਆਪਦਾ ਭਰਾ ਕੇ ਤਸੱਲੀ ਕਰੋ, ਪੈਸੇ ਦੇਣੇ ਆ ਜੀ।
ਹਾਂਜੀ, ਜਿੱਦਾਂ ਹਾਂਜੀ ਹਾਂਜੀ ਹਾਂਜੀ।
ਹੁਣ ਜਦੋਂ ਇਹ ਕਰਮਾਂ ਦੀਆਂ ਸਟਾਰਟਿੰਗ ਸਾਫ ਸੂਫ ਹੋਈਆਂ ਮਈਆਂ, 10-10 ਕਿਲੋ ਸਟਾਰਟਿੰਗ ਹੋਊਗੀ।
ਸੋ ਬਾਕੀ ਦੋਸਤੋ ਕਈ ਵਾਰ ਪਸ਼ੂ ਟਿਕਣ ਟਿਕਾ ਦੇ ਵਿੱਚ ਕੋਈ 2 4 5 ਦਿਨ ਹਫਤਾ ਲੈ ਜਾਂਦਾ, ਕਾਹਲੇ ਪੈਣ ਵਾਲੀ ਗੱਲ ਨਹੀਂ। ਕੋਈ ਵੀ ਆਨਲਾਈਨ ਵੀ ਸੌਦਾ ਕਰਦਾ, ਪਰ ਮੈਂ ਹਮੇਸ਼ਾ ਕਹਿੰਦਾ ਵੀ ਆਨਲਾਈਨ ਨਾਲ ਤੁਸੀਂ ਇੱਥੇ ਆਓ, ਆਪਦੀ ਆਣ ਕੇ ਤਸੱਲੀ ਕਰੋ, ਬਣਾ ਕੇ ਵੇਖੋ।
ਕੋਈ ਗੱਲ ਨਹੀਂ, ਜਿੱਦਾਂ ਸੋਇਆ ਸੋਇਆ ਮਾਲ ਤੇ ਭਾਵੇਂ ਮਤਲਬ ਚੋ ਕੇ ਤਸੱਲੀ ਕਰਨਗੇ, ਇਹ ਤੇ ਕਿਹੜੀ ਵੀ ਫਿਰ ਗੱਲ ਆ।
ਆ ਤੇ ਬਾਈ ਸਤਨਾਮ ਬੋਲ ਦਈਏ ਨੰਬਰ ਇੱਕ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ ਹਾਂਜੀ,
ਗ੍ਰੈਂਡ ਕੈਰੋਂ ਦੀ ਆਪਣੀ ਬਿਲਕੁਲ ਪੱਕੀ ਨਿਸ਼ਾਨੀ, ਗ੍ਰੈਂਡ ਕੈਰੋਂ ਲਾਗੋਂ ਸੜਕ ਮੁੜਦੀ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਦਾ ਕਰ ਦਿਆਂਗੇ ਵੀਰ ਸਤਨਾਮ ਦਾ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਪਸੰਦ ਆਇਆ ਦੋਸਤੋ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਵੈਸੇ ਭਾਅ ਪੜਤਾ ਮੈਨੂੰ ਲੱਗਦਾ ਵੀ ਦੋਸਤੋ ਜਾਇਜ਼ ਜੈਨੂਅਨ ਰੇਟ ਆ। ਬਾਕੀ ਜਿਹੜੇ ਵੀਰ ਬਾਹਰ ਅੰਦਰ ਤੁਰ ਫਿਰ ਕੇ ਵਹਿੰਦੇ ਆ, ਪਾਰਖੂ ਆ, ਤੇ ਉਹਨਾਂ ਨੂੰ ਵੈਸੇ ਪਤਾ ਲੱਗ ਹੀ ਜਾਣਾ। ਸੋ ਆਓ ਆਪਦੀ ਨਰਕ ਫਰਕ ਕਰੋ, ਤਸੱਲੀ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।